ਕਿਸਾਨ ਭਰਾਵੋ, ਸਰੋਂ ਦਾ ਤੇਲ ਇੱਕ ਅਜਿਹਾ ਘਰੇਲੂ ਨੁਕਤਾ ਹੈ ਜਿਹਦੇ ਨਾਲ ਪਸ਼ੂ ਆਪਣੇ ਮੋਟੇ ਹੋ ਜਾਂਦੇ ਨੇ, ਤਕੜੇ ਹੋ ਜਾਂਦੇ ਨੇ, ਦੁੱਧ ਅਤੇ ਫੈਟ ਦੋਵਾਂ ਦੇ ਵਿੱਚ ਹੀ ਵਾਧਾ ਹੋ ਜਾਂਦਾ ਹੈ। ਪਸ਼ੂ ਦੀ ਸਿਹਤ ਅਤੇ ਚਮੜੀ ਦੇ ਵਿੱਚ ਨਿਖਾਰ ਆ ਜਾਂਦਾ ਹੈ, ਪਸ਼ੂ ਦੀ ਚਮੜੀ ਚਮਕਦਾਰ ਹੋ ਜਾਂਦੀ ਹੈ, ਸਰੀਰ ਤੰਦਰੁਸਤ ਹੋ ਜਾਂਦਾ ਹੈ। ਤੇ ਪਸ਼ੂਆਂ ਨੂੰ ਤੇਲ ਕਿੰਨੀ ਮਾਤਰਾ 'ਚ ਦੇਣਾ ਤੇ ਕਿਸ ਵੇਲੇ ਦੇਣਾ ਸਭ ਤੋਂ ਵੱਧ ਫਾਇਦੇਮੰਦ ਹੁੰਦਾ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਆ ਜਗਜੀਵਨ ਸਿੰਘ ਜਵੰਦਾ, ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਇਹ ਚੈਨਲ ਦੇ ਉੱਤੇ ਆਪਾਂ ਖੇਤੀ ਦੇ ਨਾਲ ਜਾਂ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਜਾਣਕਾਰੀ ਕਿਸਾਨਾਂ ਦੇ ਨਾਲ ਡਿਸਕਸ ਕਰਦੇ ਰਹਿੰਦੇ ਹਾਂ। ਜਿਹੜੇ ਵੀ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਵਾਲਾ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਕੋਈ ਵੀ ਵੀਡੀਓ ਹੈ ਜਿਹੜਾ ਉਹਦਾ ਉਹਦੀ ਇਨਫੋਰਮੇਸ਼ਨ ਤੁਹਾਨੂੰ ਮਿਲਦੀ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਆ ਜ਼ਿਆਦਾ ਤੋਂ ਜ਼ਿਆਦਾ ਭੈਣਾਂ ਭਰਾਵਾਂ ਦੇ ਤੱਕ ਪਹੁੰਚਦੀ ਰਹੇ। ਕਿਸਾਨ ਭਰਾਵੋ, ਤੁਹਾਡੇ ਕੋਲੇ ਕੋਈ ਆਪਣੀ ਕੀਮਤੀ ਰਾਏ ਹੁੰਦੀ ਆ ਜਾਂ ਕੋਈ ਜਾਣਕਾਰੀ ਆ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਖੇਤੀ ਦੇ ਸੰਬੰਧੀ ਆ ਜਾਂ ਡੇਅਰੀ ਫਾਰਮ ਦੇ ਸੰਬੰਧੀ ਆ, ਤਾਂ ਉਹ ਜਾਣਕਾਰੀ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਦੂਸਰੇ ਭੈਣਾਂ ਭਰਾਵਾਂ ਨੂੰ ਵੀ ਫਾਇਦਾ ਹੋ ਸਕੇ। ਤੇ ਚਲੋ ਹੁਣ ਅੱਗੇ ਆਪਾਂ ਗੱਲ ਵਧਾਉਂਦੇ ਹਾਂ। ਸਰੋਂ ਦੇ ਤੇਲ ਵਿੱਚ ਕੀ ਕੀ ਹੁੰਦਾ? ਸਰੋਂ ਦੇ ਤੇਲ ਵਿੱਚ ਕਾਰਬੋਹਾਈਡਰੇਟ ਹੁੰਦੇ ਆ, ਕੁਝ ਮਹੱਤਵਪੂਰਨ ਵਿਟਾਮਿਨ ਨੇ, ਜਾਂ ਚਕਨਾਈ ਹੁੰਦੀ ਹੈ, ਫੈਟ ਹੁੰਦੀ ਹੈ। ਇਹ ਸਾਰੇ ਤੱਤ ਮਿਲ ਕੇ ਪਸ਼ੂ ਦੇ ਸਰੀਰ ਨੂੰ ਤਾਕਤ ਦਿੰਦੇ ਨੇ। ਤੇਲ ਦੇ ਵਿੱਚ ਜਿਹੜੀ ਚਕਨਾਈ ਹੁੰਦੀ ਹੈ, ਸਰੀਰ ਦੇ ਵਿੱਚ ਜਾ ਕੇ ਚਰਬੀ ਬਣਾਉਂਦੀ ਹੈ, ਜਿਹਦੇ ਨਾਲ ਪਸ਼ੂ ਆਪਣੇ ਮੋਟੇ ਹੁੰਦੇ ਨੇ, ਤਾਕਤਵਰ ਹੁੰਦੇ ਨੇ, ਚਮੜੀ ਚਮਕਦਾਰ ਬਣਦੀ ਹੈ, ਦੁੱਧ ਅਤੇ ਫੈਟ ਦੋਵਾਂ ਦੇ ਵਿੱਚ ਹੀ ਵਾਧਾ ਹੋ ਜਾਂਦਾ। ਕੁਝ ਪਸ਼ੂਆਂ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਜਾਂ ਤਾਂ ਉਹ ਪੂਰਾ ਦੁੱਧ ਨਹੀਂ ਦਿੰਦੇ, ਉਹਨਾਂ ਦੀ ਫੈਟ ਜ਼ਰੂਰ ਵੱਧ ਆਉਂਦੀ ਹੈ। ਜੇਕਰ ਦੁੱਧ ਵੱਧ ਦਿੰਦੇ ਨੇ ਤਾਂ ਵੀ ਫਿਰ ਫੈਟ ਨਹੀਂ ਆਉਂਦੀ। ਇਹ ਪ੍ਰੋਬਲਮ ਆਮ ਕਿਸਾਨਾਂ ਦੇ ਨਾਲ ਜਿਹੜੀ ਵੇਖਣ ਨੂੰ ਮਿਲਦੀ ਹੈ, ਇਸ ਕਰਕੇ ਦੁੱਧ ਦਾ ਰੇਟ ਪੂਰਾ ਨਹੀਂ ਮਿਲਦਾ। ਜਿਹੜੀ ਵੀ ਖੁਰਾਕ ਆਪਾਂ ਪਸ਼ੂ ਨੂੰ ਦਿੰਦੇ ਹਾਂ, ਉਹਦੇ ਨਾਲ ਦੁੱਧ ਅਤੇ ਫੈਟ ਦੋਵਾਂ ਦੇ ਵਿੱਚ ਵਾਧਾ ਨਹੀਂ ਹੁੰਦਾ। ਇਸ ਕਰਕੇ ਪਸ਼ੂ ਦੀ ਖੁਰਾਕ ਦੇ ਵਿੱਚ ਆਪਾਂ ਨੂੰ ਤੇਲ ਜਿਹੜਾ ਜਾਂ ਖਲ ਸ਼ਾਮਲ ਕਰਨੀ ਪੈਂਦੀ ਹੈ, ਇਹ ਜ਼ਰੂਰੀ ਹੋ ਜਾਂਦਾ। ਕਮਜ਼ੋਰ ਪਸ਼ੂ ਨੇ ਜਾਂ ਜਿਹੜੇ ਲਿੱਸੇ ਪਸ਼ੂ ਨੇ, ਜਦੋਂ ਆਪਾਂ ਉਹਨਾਂ ਨੂੰ ਤੇਲ ਦੇਣਾ ਸ਼ੁਰੂ ਕਰਦੇ ਹਾਂ ਇਹ ਇੱਕਦਮ ਕੋਈ ਫਰਕ ਨਹੀਂ ਪੈਂਦਾ। ਇਹ ਨਹੀਂ ਹੈਗਾ ਵੀ ਆਪਾਂ ਤੇਲ ਦਿੱਤਾ, ਦੋ ਦਿਨ ਬਾਅਦ ਹੀ ਪਸ਼ੂ ਦਾ ਦੁੱਧ ਵੱਧ ਜੂਗਾ ਜਾਂ ਫਿਰ ਉਹਦੀ ਫੈਟ ਵੱਧ ਜੂਗੀ। ਅਸਲ ਵਿੱਚ ਹੁੰਦਾ ਕੀ ਹੈ ਵੀ ਪਸ਼ੂ ਪਹਿਲਾਂ ਆਪਣੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਕਰਦਾ। ਪਸ਼ੂ ਨੂੰ ਜਿੰਨੀ ਚਿਕਨਾਈ ਦੀ ਜ਼ਰੂਰਤ ਹੁੰਦੀ ਆ, ਪਹਿਲਾਂ ਪਸ਼ੂ ਉਹ ਜਿਹੜੀ ਵੀ ਖੁਰਾਕ ਦਿੰਦੇ ਆ ਉਹ ਸਰੀਰ ਦੇ ਵਾਸਤੇ ਵਰਤਦਾ, ਚਿਕਨਾਈ ਵਾਸਤੇ ਵਰਤਦਾ। ਖੁਰਾਕ ਦੇ ਵਿੱਚੋਂ ਪਸ਼ੂ ਦੀ ਪ੍ਰੋਟੀਨ ਦੀ ਜ਼ਰੂਰਤ ਹੈ ਜਾਂ ਚਿਕਨਾਈ ਦੀ ਜ਼ਰੂਰਤ ਹੈ, ਜਦੋਂ ਪੂਰੀ ਨਹੀਂ ਹੁੰਦੀ ਤਾਂ ਪਸ਼ੂ ਦਾ ਸਰੀਰ ਘਟਣਾ ਸ਼ੁਰੂ ਹੋ ਜਾਂਦਾ, ਵਜ਼ਨ ਵੀ ਘਟਣ ਲੱਗ ਜਾਂਦਾ, ਦੁੱਧ ਅਤੇ ਫੈਟ ਤਾਂ ਫਿਰ ਘਟਣਗੇ ਹੀ ਘਟਣਗੇ। ਹੁਣ ਜਦੋਂ ਆਪਾਂ ਪਸ਼ੂ ਦੀ ਖੁਰਾਕ ਦੇ ਵਿੱਚ ਤੇਲ ਦੇਣਾ ਸ਼ੁਰੂ ਕਰ ਦਿੰਦੇ ਹਾਂ, ਪਹਿਲਾਂ ਤਾਂ ਪਸ਼ੂ ਆਪਣੇ ਆਪ ਨੂੰ ਸੰਭਾਲਦਾ ਹੈ, ਪਸ਼ੂ ਦਾ ਵਜ਼ਨ ਵਧਣਾ ਸ਼ੁਰੂ ਹੋ ਜਾਂਦਾ ਅਤੇ ਹੌਲੀ ਹੌਲੀ ਕੀ ਹੁੰਦਾ ਨਾ, ਦੁੱਧ ਦੇ ਵਿੱਚ ਵੀ ਵਾਧਾ ਹੋਣਾ ਸ਼ੁਰੂ ਹੋ ਜਾਂਦਾ, ਫੈਟ ਵਿੱਚ ਵੀ ਵਾਧਾ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਿਹੜੀ ਫੈਟ ਆਪਾਂ ਪਸ਼ੂ ਨੂੰ ਤੇਲ ਦੇ ਰਾਹੀਂ ਦਿੰਦੇ ਹਾਂ, ਪਹਿਲਾਂ ਪਸ਼ੂ ਦੀ ਸਰੀਰਕ ਜ਼ਰੂਰਤ ਪੂਰੀ ਕਰ ਦਿੰਦੀ ਆ। ਪਸ਼ੂ ਦੀ ਸਰੀਰਕ ਜ਼ਰੂਰਤ ਪੂਰੀ ਹੋ ਗਈ, ਉਸ ਤੋਂ ਬਾਅਦ ਜਿਹੜੀ ਬਚਦੀ ਚਿਕਨਾਈ ਹੁੰਦੀ ਆ, ਫਿਰ ਉਹ ਕੀ ਆ, ਆਪਾਂ ਖੁਰਾਕ ਰਾਹੀਂ ਚਿਕਨਾਈ ਉਹਨੂੰ ਦੇਈ ਜਾਂਦੇ ਆ, ਸਰੀਰਕ ਜ਼ਰੂਰਤ ਪੂਰੀ ਹੋ ਗਈ, ਫਿਰ ਬਾਕੀ ਜਿਹੜੀ ਖੁਰਾਕ ਚਿਕਨਾਈ ਉਹਦੇ 'ਚ ਵੱਧ ਗਈ, ਉਹ ਦੁੱਧ ਦੇ ਰਾਹੀਂ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਆ। ਦੁੱਧ ਦੇ ਵਿੱਚ ਫੈਟ ਵਧਣ ਲੱਗ ਜਾਂਦੀ ਹੈ, ਪਸ਼ੂ ਦੀ ਫੈਟ 'ਚ ਵਾਧਾ ਹੋ ਜਾਂਦਾ ਤੇ ਦੁੱਧ ਉਤਪਾਦਨ ਵੀ ਆਪਣੇ ਆਪ ਹੀ ਵੱਧ ਜਾਂਦਾ। ਹੁਣ ਜੇਕਰ ਪਸ਼ੂ ਦੀ ਖੁਰਾਕ ਵਿੱਚ ਪ੍ਰੋਟੀਨ ਅਤੇ ਚਿਕਨਾਈ ਦੀ ਕਮੀ ਆ ਤਾਂ ਫਿਰ ਇਹ ਪੂਰਤੀ ਕਿਤੋਂ ਬਾਹਰੋਂ ਤਾਂ ਹੁੰਦੀ ਨਹੀਂ। ਇਸ ਕਰਕੇ ਖੁਰਾਕ ਦੇ ਵਿੱਚ ਆਪਾਂ ਨੂੰ ਖਲ ਜਾਂ ਫਿਰ ਤੇਲ ਵਗੈਰਾ ਦੇਣ ਦੀ ਲੋੜ ਪੈਂਦੀ ਹੈ। ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਨੂੰ ਇੱਕ ਹੋਰ ਆ ਵੀ ਓਮੇਗਾ ਥ੍ਰੀ ਫੈਟੀ ਐਸਿਡ ਹੁੰਦੇ ਨੇ, ਜਿਹੜੇ ਪਸ਼ੂਆਂ ਦੇ ਦਿਲ ਨੂੰ ਜਾਂ ਜਿਗਰ ਨੂੰ ਜਾਂ ਹੱਡੀਆਂ ਦੇ ਵਾਸਤੇ ਜ਼ਰੂਰੀ ਗਿਣੇ ਜਾਂਦੇ ਨੇ, ਤੇ ਇਹਨਾਂ ਦੇ ਨਾਲ ਇਹਦੇ ਵਿੱਚ ਐਂਟੀਆਕਸੀਡੈਂਟ ਵੀ ਹੁੰਦੇ ਨੇ। ਜਦੋਂ ਆਪਾਂ ਤੇਲ ਦਿੰਦੇ ਹਾਂ ਨਾ, ਪਸ਼ੂ ਦੀ ਰੋਗ ਪ੍ਰਤੀ ਸ਼ਕਤੀ ਜਿਹੜੀ ਆ, ਰੋਗਾਂ ਨਾਲ ਲੜਨ ਦੀ ਸ਼ਕਤੀ, ਉਹ ਵੀ ਵੱਧਦੀ ਆ, ਬਿਮਾਰੀਆਂ ਘੱਟ ਲੱਗਦੀਆਂ ਨੇ। ਤੇ ਹੁਣ ਆਪਾਂ ਗੱਲ ਕਰੀਏ ਵੀ ਤੇਲ ਦੇਣਾ ਕਿੰਨਾ, ਕਿੰਨਾ ਤੇਲ ਆਪਾਂ ਪਸ਼ੂ ਨੂੰ ਦੇਣਾ। ਦਿਨ ਦੇ ਵਿੱਚ ਇੱਕ ਵਾਰੀ ਦੇ ਵਿੱਚ ਆਪਾਂ ਸੌ ਐਮ ਐਲ ਤੋਂ ਡੇਢ ਸੌ ਐਮ ਐਲ ਪਸ਼ੂ ਨੂੰ ਦੇ ਸਕਦੇ ਹਾਂ। ਇੰਨੇ ਤੇਲ ਦੇ ਨਾਲ ਜਿਹੜਾ ਬਾਰਾਂ ਤੇਰਾਂ ਲੀਟਰ ਦੁੱਧ ਦੇਣ ਵਾਲੀ ਮੱਝ ਹੈ ਜਾਂ ਕੋਈ ਅਠਾਰਾਂ ਵੀਹ ਲੀਟਰ ਦੁੱਧ ਦੇਣ ਵਾਲੀ ਗਾਂ ਆ, ਉਹਦਾ ਕੰਮ ਚੱਲ ਜਾਂਦਾ। ਪਰ ਜੇ ਕੋਈ ਮੱਝ ਵੀ ਜਿਹੜੀ ਪੰਦਰਾਂ ਸੋਲਾਂ ਲੀਟਰ ਦੁੱਧ ਦਿੰਦੀ ਆ ਜਾਂ ਕੋਈ ਗਾਂ ਆਪਣੇ ਕੋਲੇ ਤੀਹ ਪੈਂਤੀ ਲੀਟਰ ਵਾਲੀ ਹੈਗੀ ਆ, ਤੇ ਉਹਦੇ ਨਾਲ ਤੇਲ ਉਹਨੂੰ ਆਪਾਂ ਉਹਦੀ ਤੇਲ ਦੀ ਜ਼ਰੂਰਤ ਨਹੀਂ ਪੂਰੀ ਹੁੰਦੀ। ਇਸ ਤੋਂ ਵੱਧ ਆਪਾਂ ਤੇਲ ਦੇਵਾਂਗੇ, ਜੇ ਮੰਨ ਲਓ ਡੇਢ ਸੌ ਐਮ ਐਲ ਤੋਂ ਤੇਲ ਦਿੰਦੇ ਆ ਤਾਂ ਫਿਰ ਉੱਥੇ ਦਿੱਕਤ ਆ ਜਾਂਦੀ ਹੈ। ਪਰ ਤੇਲ ਨੂੰ ਇਸੇ ਕਰਕੇ ਕਹਿਣਾ ਵੀ ਕਿਸੇ ਹੱਦ ਤੱਕ ਦੇ ਸਕਦਾ, ਡੇਢ ਸੌ ਐਮ ਐਲ ਤੋਂ ਵੱਧ ਤੇਲ ਨਾਲ ਨੁਕਸਾਨ ਹੋਊਗਾ। ਤੇ ਲਗਾਤਾਰ ਤੇਲ ਵੀ ਨਹੀਂ ਦੇਣਾ, ਲਗਾਤਾਰ ਤੇਲ ਦੀਆਂ ਵੀ ਕੁਝ ਸਮੇਂ ਬਾਅਦ ਆਪਾਂ ਨੂੰ ਬੰਦ ਕਰਨਾ ਪੈਂਦਾ, ਬੰਦ ਕਰਨਾ ਪਊਗਾ। ਤੇ ਵੱਧ ਤੇਲ ਦੇਣ ਦੇ ਨਾਲ ਨੁਕਸਾਨ ਹੋਊਗਾ ਕੀ? ਜਦੋਂ ਡੇਢ ਸੌ ਐਮ ਐਲ ਤੋਂ ਤੇਲ ਆਪਾਂ ਵੱਧ ਦੇਵਾਂਗੇ ਤਾਂ ਪਸ਼ੂ ਦਾ ਜਿਹੜਾ ਪਾਚਨ ਤੰਤਰ ਹੈ ਉਹ ਖਰਾਬ ਹੋ ਜਾਂਦਾ ਤੇ ਮਿਹਦੇ ਦੇ ਵਿੱਚ ਦਿੱਤੀ ਹੋਈ ਖੁਰਾਕ ਪੂਰੀ ਤਰ੍ਹਾਂ ਹਾਜ਼ਮ ਨਹੀਂ ਹੁੰਦੀ, ਤੇ ਜਿਹੜਾ ਕੋਈ ਆਪਾਂ ਦਾ ਖਲ ਦਾਣਾ ਵਗੈਰਾ ਜਾਂ ਕੋਈ ਹਰਾ ਚਾਰਾ ਦਿੱਤਾ, ਉਹਦੇ ਨਾਲ ਤੇਲ ਲਿਪਟ ਜਾਂਦਾ, ਇਸ ਕਰਕੇ ਮਿਹਦੇ ਦੇ ਵਿੱਚ ਖਰਾਬੀ ਹੋ ਜਾਂਦੀ ਹੈ।
ਤੇ ਪਸ਼ੂ ਨੂੰ ਗੈਸ ਉਹ ਬਣ ਜਾਂਦੀ ਹੈ, ਐਸੀਡਿਟੀ, ਹਾਜ਼ਮੇ ਦੀਆਂ ਪ੍ਰੋਬਲਮਾਂ ਆ ਜਾਂਦੀਆਂ ਨੇ। ਇਸੇ ਕਰਕੇ ਜਿਹੜਾ ਤੇਲ ਆ, ਇਹਨੂੰ ਹਮੇਸ਼ਾ ਸੌ ਤੋਂ ਡੇਢ ਸੌ ਐਮ ਐਲ ਦੇ ਵਿਚਾਲੇ ਹੀ ਦੇਣਾ, ਉਸ ਤੋਂ ਵੱਧ ਤੇਲ ਨਹੀਂ ਦੇਣਾ, ਇਹਦੇ ਨਾਲ ਨੁਕਸਾਨ ਹੋਊ। ਹੁਣ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਜਿਹੜੇ ਪਸ਼ੂ ਵੱਧ ਦੁੱਧ ਦਿੰਦੇ ਨੇ, ਮੰਨ ਲਓ ਹੁਣ ਪੰਦਰਾਂ ਸੋਲਾਂ ਲੀਟਰ ਵਾਲੀ ਮੱਝ ਹੋਊਗੀ, ਵੀਹ ਪੱਚੀ ਲੀਟਰ ਵਾਲੀ ਗਾਂ ਆ, ਉਹਨੂੰ ਤੇਲ ਆਪਾਂ ਸੌ ਤੋਂ ਡੇਢ ਸੌ ਐਮ ਐਲ ਤੱਕ ਹੀ ਦੇ ਸਕਦੇ ਹਾਂ, ਇਸ ਤੋਂ ਵੱਧ ਉਹਨੂੰ ਦੇ ਨਹੀਂ ਸਕਦੇ। ਤੇ ਇੰਨੇ ਨਾਲ ਉਹਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਜਾਂ ਫਿਰ ਫੈਟ ਘੱਟ ਜਾਂਦੀ ਜਾਂ ਦੁੱਧ ਘਟਣ ਲੱਗ ਜੂ। ਤਾਂ ਫਿਰ ਇਸ ਤਰ੍ਹਾਂ ਦੇ ਪਸ਼ੂਆਂ ਦੇ ਵਾਸਤੇ ਬਾਈਪਾਸ ਫੈਟ ਹੁੰਦੀ ਆ। ਉਹ ਕੀ ਹੁੰਦੀ ਆ, ਮੈਂ ਉਹਦੇ ਬਾਰੇ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ ਹੋਇਆ, ਤੇ ਉਹ ਆਪਾਂ ਥੱਲੇ ਹੇਠਾਂ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦੇ ਦਾਂਗੇ। ਜਿਹੜੇ ਕਿਸਾਨਾਂ ਨੂੰ ਜ਼ਰੂਰਤ ਆ ਜਾਂ ਜਿਨ੍ਹਾਂ ਕੋਲੇ ਅਠਾਰਾਂ ਵੀਹ ਲੀਟਰ ਵਾਲੀਆਂ ਮੱਝਾਂ ਨੇ ਜਾਂ ਗਾਈਆਂ ਜ਼ਿਆਦੇ ਵਾਲੀਆਂ ਹੈਗੀਆਂ, ਉਹਨਾਂ ਨੂੰ ਜ਼ਰੂਰਤ ਆ ਬਾਈਪਾਸ ਫੈਟ ਦੇ ਬਾਰੇ ਉਹ ਨਹੀਂ ਜਾਣਦੇ, ਤਾਂ ਵੀਡੀਓ ਨੂੰ ਦੇਖ ਸਕਦੇ ਨੇ, ਮੈਂ ਇਹਦਾ ਨਾਲ ਲਿੰਕ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਤੇ ਹੁਣ ਅੱਗੇ ਗੱਲ ਕਰਦੇ ਹਾਂ, ਤੇਲ ਦੇਣ ਦਾ ਜਿਹੜਾ ਸਭ ਤੋਂ ਵਧੀਆ ਸਮਾਂ ਕਿਹੜਾ ਹੁੰਦਾ। ਸ਼ਾਮ ਦੇ ਵੇਲੇ ਜਦੋਂ ਆਪਾਂ ਧਾਰ ਕੱਢਦੇ ਹਾਂ, ਜੇ ਉਸ ਵੇਲੇ ਤੇਲ ਦਿੰਦੇ ਹਾਂ ਤਾਂ ਸਭ ਤੋਂ ਵਧੀਆ ਸਮਾਂ ਹੁੰਦਾ, ਕਿਉਂਕਿ ਇਸ ਵੇਲੇ ਜਿਹੜਾ ਪਸ਼ੂ ਦੇ ਸਰੀਰ ਦੇ ਵਿੱਚ ਜਦੋਂ ਆਪਾਂ ਚੋਵਾਂਗੇ, ਪਸ਼ੂ ਦੇ ਸਰੀਰ 'ਚ ਆਕਸੀਟੋਸਿਨ ਹਾਰਮੋਨ ਰਿਲੀਜ਼ ਹੁੰਦਾ, ਪਸ਼ੂ ਦੇ ਪੂਰੇ ਸਰੀਰ 'ਚ ਐਕਟੀਵਿਟੀ ਸ਼ੁਰੂ ਹੋ ਜਾਂਦੀ ਹੈ, ਜੋ ਪੂਰੇ ਪਾਚਨ ਤੰਤਰ ਨੂੰ ਐਕਟਿਵ ਕਰ ਦਿੰਦੀ ਹੈ। ਤੇ ਤੇਲ ਜਿਹੜਾ ਜਿੰਨਾ ਵੀ ਆਪਾਂ ਤੇਲ ਦਿੰਦੇ ਹਾਂ, ਉਹ ਆਸਾਨੀ ਹੋ ਜਾਂਦਾ, ਸੌਖੇ ਤਰੀਕੇ ਨਾਲ ਹਾਜ਼ਮ ਹੋ ਜਾਂਦਾ। ਤੇਲ ਦੇਣ ਦਾ ਜਿਹੜਾ ਸਭ ਤੋਂ ਵਧੀਆ ਤਰੀਕਾ, ਇਹਨੂੰ ਦਾਣੇ ਦੇ ਵਿੱਚ ਰਲਾ ਕੇ ਆਪਾਂ ਦਈਏ ਸਿੱਧਾ ਤੇਲ, ਜਾਂ ਫਿਰ ਲੇਟੀ ਜਿਹੜੀ ਆਪਾਂ ਪਸ਼ੂ ਨੂੰ ਦਿੰਦੇ ਹਾਂ, ਲੇਟੀ ਤੋਂ ਮਿਲਾ ਕੇ ਵੀ ਤੇਲ ਦੇ ਸਕਦੇ ਹਾਂ। ਸਿੱਧਾ ਤੇਲ ਪਸ਼ੂ ਨੂੰ ਕਦੇ ਵੀ ਨਹੀਂ ਦੇਣਾ। ਤੇ ਤੇਲ ਦੇਣ ਤੋਂ ਬਾਅਦ ਪਾਣੀ ਜਿਹੜਾ ਆਪਾਂ ਜਲਦੀ ਨਹੀਂ ਪਿਲਾਉਣਾ ਇੱਕਦਮ ਉਹਨੂੰ। ਇਹ ਨਹੀਂ ਹੈਗਾ ਵੀ ਤੇਲ ਦੇਤਾ, ਤੇਲ ਦੇਣ ਤੋਂ ਬਾਅਦ ਆਪਾਂ ਤੁਰੰਤ ਹੀ ਕਿਤੇ ਉਹਨੂੰ ਪਾਣੀ ਪਿਆ ਦਈਏ। ਤਾਂ ਜੇ ਤੇਲ ਦੇਣ ਤੋਂ ਬਾਅਦ ਆਪਾਂ ਪਾਣੀ ਪਿਆਉਂਦੇ ਆ ਤਾਂ ਕੀ ਹੈ, ਮਿਹਦੇ ਦੇ ਵਿੱਚ ਤੇਲ ਤੇ ਪਾਣੀ ਆ ਜਿਹੜੇ ਇਕੱਠੇ ਹੋ ਜਾਂਦੇ ਨੇ, ਗੜਬੜ ਹੋ ਜਾਂਦੀ ਆ, ਤੇ ਕਈ ਵਾਰੀ ਪਸ਼ੂ ਨੂੰ ਖਾਂਸੀ ਵਗੈਰਾ ਹੋ ਜਾਂਦੀ ਆ, ਨੁਕਸਾਨ ਹੋ ਸਕਦਾ। ਤੇ ਇਹ ਦੂਸਰੀ ਗੱਲ ਇਹ ਆ ਵੀ ਤੇਲ ਆ ਜਿਹੜਾ ਆਪਾਂ ਗਰਮੀ 'ਚ ਵੀ ਦੇ ਸਕਦੇ ਹਾਂ, ਸਰਦੀ 'ਚ ਵੀ, ਦੋਵੇਂ ਸੀਜ਼ਨਾਂ ਦੇ ਵਿੱਚ ਪਸ਼ੂਆਂ ਨੂੰ ਆਪਾਂ ਤੇਲ ਦੇ ਸਕਦੇ ਹਾਂ। ਇਹ ਕੋਈ ਹੈ ਨਹੀਂਗਾ ਵੀ ਆਪਾਂ ਗਰਮੀ 'ਚ ਨਹੀਂ ਦੇ ਸਕਦੇ ਜਾਂ ਸਰਦੀ 'ਚ। ਸਰਦੀ ਦੇ ਮੌਸਮ ਦੇ ਵਿੱਚ ਆਪਾਂ ਨੂੰ ਪਤਾ ਵੀ ਪਸ਼ੂ ਨੂੰ ਤੇਲ ਐਨਰਜੀ ਦਿੰਦਾ, ਜਿਸ ਕਰਕੇ ਪਸ਼ੂ ਦੇ ਸਰੀਰ ਅੰਦਰ ਐਨਰਜੀ ਦਾ ਲੈਵਲ ਜਿਹੜਾ ਬਣਿਆ ਰਹਿੰਦਾ, ਤੇ ਜ਼ਿਆਦਾ ਠੰਡ ਹੋਣ ਤੇ ਵੀ ਪਸ਼ੂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਤੇ ਪਸ਼ੂ ਆਪਣਾ ਸਟ੍ਰੈਸ 'ਚ ਨਹੀਂ ਆਉਂਦਾ, ਬਹੁਤਾ ਠੰਡ ਦਾ ਉਹਦੇ ਤੇ ਅਸਰ ਨਹੀਂ ਹੁੰਦਾ। ਗਰਮੀ ਦੇ ਵਿੱਚ ਵੀ ਇਹਦਾ ਕੋਈ ਮਾੜਾ ਪ੍ਰਭਾਵ ਨਹੀਂ, ਕਿਉਂਕਿ ਇਹਦੀ ਤਸੀਰ ਆਪਾਂ ਦੇਖਦਾ ਵੀ ਠੰਡੀ ਹੁੰਦੀ ਆ। ਗਰਮੀ ਦੇ ਵਿੱਚ ਹੀਟ ਸਟ੍ਰੈਸ ਤੋਂ ਪਸ਼ੂਆਂ ਨੂੰ ਬਚਾਉਂਦਾ ਅਤੇ ਗਰਮੀ ਵਿੱਚ ਪਸ਼ੂਆਂ ਦਾ ਜਿਹੜਾ ਦੁੱਧ ਆ ਉਹ ਨਹੀਂ ਘਟਦਾ, ਕਿਉਂਕਿ ਹੀਟ ਸਟ੍ਰੈਸ ਤੋਂ ਬਚਦਾ। ਇਸ ਕਰਕੇ ਦੋਵੇਂ ਸੀਜ਼ਨਾਂ ਦੇ ਵਿੱਚ ਆਪਾਂ ਇਹ ਪਸ਼ੂਆਂ ਨੂੰ ਦੇ ਸਕਦੇ ਹਾਂ। ਪਿਛਲੇ ਸਮਿਆਂ ਦੇ ਵਿੱਚ ਆਪਾਂ ਨੂੰ ਪਤਾ ਵੀ ਕਿਸਾਨ ਸਰ੍ਹੋਂ ਦਾ ਤੇਲ ਕਾਫੀ ਦਿੰਦੇ ਸੀ, ਕਿਉਂਕਿ ਸਰ੍ਹੋਂ ਉਹਨਾਂ ਕੋਲੇ ਘਰ ਦੀ ਸੀ ਤੇ ਆਮ ਹੀ ਹੁੰਦੀ ਸੀ ਤੇ ਦਿੰਦੇ ਰਹਿੰਦੇ ਤੇ ਪਸ਼ੂ ਬਹੁਤ ਤੰਦਰੁਸਤ ਰਹਿੰਦੇ ਸੀ। ਸੋ ਬਈ ਕਿਸਾਨ ਦੋਸਤੋ, ਜੇ ਆਪਾਂ ਹਫ਼ਤੇ ਵਿੱਚ ਪੰਜ ਛੇ ਦਿਨ ਸੌ ਤੋਂ ਡੇਢ ਸੌ ਐਮ ਐਲ ਸਰ੍ਹੋਂ ਦਾ ਤੇਲ ਆਪਣੀਆਂ ਮੱਝਾਂ ਨੂੰ ਜਾਂ ਗਾਵਾਂ ਨੂੰ ਦੇਵਾਂਗੇ ਤਾਂ ਆਪਣੀਆਂ ਮੱਝਾਂ ਗਾਵਾਂ ਤਕੜੀਆਂ ਹੋ ਜਾਣਗੀਆਂ, ਮੋਟੀਆਂ ਹੋ ਜਾਣਗੀਆਂ, ਲਿੱਸੇ ਪਸ਼ੂ ਵੀ ਤਕੜੇ ਹੋ ਜਾਣਗੇ, ਦੁੱਧ ਅਤੇ ਫੈਟ ਦੋਵੇਂ ਵੱਧ ਜਾਣਗੇ। ਪਸ਼ੂਆਂ ਦੀ ਚਮੜੀ ਤੁਸੀਂ ਦੇਖੋਗੇ ਉਹਦੇ 'ਚ ਨਿਖਾਰ ਆ ਜਾਊਗਾ, ਚਮਕ ਆ ਜਾਊਗਾ।
ਤੇ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਹੀ ਇੰਨਾ ਹੀ। ਤਾਂ ਸਾਰੇ ਕਿਸਾਨ ਦੋਸਤਾਂ ਨੂੰ ਬੇਨਤੀ ਹੈ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਵੀ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।